ਸੀਵਰੇਜ ਦੀ ਪਾਈਪ ਦੇ ਵਿੱਚ ਵੜ ਕੇ ਸੌਂਦਾ ਸੀ ਇਹ, ਉੱਥੇ ਹੀ ਰਹਿੰਦਾ ਸੀ। ਕਿੰਨਾ ਕੁ ਟਾਈਮ ਉੱਥੇ ਰਿਹਾ ਵੀਰੇ?
ਉੱਥੇ ਰਿਹਾ ਕਮ ਸੇ ਕਮ 4-5 ਸਾਲ ਹੋ ਗਏ।
4-5 ਸਾਲ ਉੱਥੇ ਰਿਹਾ। ਫਿਰ ਕੋਈ ਭਰਾ ਨਹੀਂ ਦੇਖਣ ਆਇਆ, ਕੋਈ ਭੈਣ, ਕੋਈ ਮਤਲਬ ਗੱਲ ਤਾਂ ਉਹੀ ਆ ਵੀ ਜਦੋਂ ਨੱਚਣਾ ਟੱਪਣਾ ਖੁਸ਼ੀਆਂ ਵਾ, ਪੈਸੇ ਖੇੜੇ ਆ, ਉਦੋਂ ਸਾਰੇ ਹੀ ਆਪਣੇ ਆ, ਤੇ ਜਦੋਂ ਐਸੀ ਕੋਈ ਮੁਸੀਬਤ ਆ ਫਿਰ ਕੋਈ ਆਪਣਾ ਨਹੀਂ। ਹਰੀਸ਼ ਦੀਆਂ ਅੱਖਾਂ ਦੀ, ਵੀਰ ਦੀਆਂ ਰੋਸ਼ਨੀ ਵਾਪਸ ਆ ਜਾਵੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਡਾਕਟਰਾਂ ਨੇ ਕਿਹਾ ਵੀ ਪਿੱਛੋਂ ਜਿਹੜੀ ਲਾਈਟ ਆ ਉਹ ਜਾ ਚੁੱਕੀ ਹੈ, ਪਰ ਉਹਦੇ ਘਰ ਉਹਦੇ ਰੰਗ ਉਹੀ ਜਾਣੇ। ਹਰੀਸ਼ ਵੀਰੇ ਦੀਆਂ ਤਸਵੀਰਾਂ ਦੇਖੋ, ਕੀ ਸੀ ਉਦੋਂ ਤੇ ਹੁਣ ਕੀ ਹੈ। ਇੱਥੇ ਗੰਦੇ ਨਾਲੇ ਦੇ ਵਿੱਚ ਰਹਿੰਦਾ ਆ, ਲੈਟਰਿਨ ਪਈ ਆ। ਓਹੋ ਹੋ, ਕਿੰਨੀ ਗੰਦੀ ਸਮੈਲ ਆ। ਤੇ ਅੱਖਾਂ ਤੋਂ ਅੰਨ੍ਹਾ ਵਾ ਬੰਦਾ, ਦੀਂਦਾ ਨਹੀਂ ਉਹਨੂੰ, ਬਲਾਈਂਡ ਆ ਜੀ ਬੰਦਾ ਇਹ। ਬਾਪੂ ਅੱਗੇ ਨੂੰ ਆ ਜਾ ਇੱਧਰ ਨੂੰ। ਕੀ ਨਾਂ ਦੱਸਿਆ ਸੀ ਇਹਨੇ ਆਪਣਾ? ਕੀ ਨਾਂ ਦੱਸਿਆ ਸੀ ਇਹਨੇ ਆਪਣਾ? ਬਾਈ ਗੱਲ ਸੁਣ ਅੱਗੇ ਆਓ। ਹਰੀਸ਼, ਹਰੀਸ਼, ਉੱਪਰ ਸਿਰ ਵੱਜਿਆ ਤੇਰਾ, ਧਿਆਨ ਨਾਲ। ਦੇਖੋ ਜਮਾਂ ਦਿਖਦਾ ਨਹੀਂ। ਓਏ ਹੋਏ ਹੋਏ। अरे यहाँ इतनी गंदगी में कहाँ रहते हो भाई?
ਨਹੀਂ, ਇੱਥੇ ਸੌਣਾ।
ਇੱਥੇ ਹੀ ਸੌਣਾ? ਕੀ ਨਾਂ ਤੇਰਾ?
ਹਰੀਸ਼।
ਹਰੀਸ਼। ਤੁਹਾਨੂੰ ਦਿਖਾ, ਇੱਧਰ ਦੇਖ ਕਿੰਨੀਆਂ ਉਂਗਲਾਂ ਆ।
ਇਹ ਦਿਸਦਾ ਨਹੀਂ।
ਬਿਲਕੁਲ ਨਹੀਂ ਦਿਖਦਾ, ਜਮਾਂ ਨਹੀਂ ਦੀਂਦਾ। ਤੈਨੂੰ ਲਾਈਟ ਦੀਂਦੀ ਹੈ ਕਿ ਪਾਸੇ ਲਾਈਟ ਕਿੱਧਰ ਆ ਲਾਈਟ ਹੁਣ? ਹੁਣ ਬਸ ਮਾੜੀ ਜੀ ਲਾਈਟ ਨਜ਼ਰ ਆਉਂਦੀ ਆ। ਆਹ ਹੱਥ ਦੇਖ, ਹੱਥ ਦੀਂਦਾ? ਹੱਥ ਦੀਂਦਾ? ਕਿੱਧਰ ਹੱਥ?
ਹੱਥ ਨਹੀਂ।
ਹੱਥ ਨਹੀਂ ਦੀਂਦਾ, ਅੱਖਾਂ ਤੋਂ ਅੰਨ੍ਹਾ ਵਾ। ਦੇਖੋ ਜੀ, ਹੱਥ ਦੇਖੋ ਬੰਦੇ ਦੇ ਕਿੰਨੇ ਗੰਦੇ ਆ ਜੀ। ਇਹਨਾਂ ਹੱਥਾਂ ਨਾਲ ਰੋਟੀ ਖਾਂਦਾ ਇਹ ਬੰਦਾ ਆ, ਇਹਨਾਂ ਹੱਥਾਂ ਦੇ ਨਾਲ ਰੋਟੀ ਖਾਂਦਾ, ਰੋਟੀ ਨਹੀਂ ਗੰਦ ਖਾਂਦਾ ਬਾਈ, ਗੰਦ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਬਾਈ। ਆ ਕੂੜੇ ਦੇ ਢੇਰ ਲੱਗੇ ਆ ਇੱਧਰਲੇ ਪਾਸੇ ਦੇਖੋ, ਆ ਸੜਕ ਦੇ ਪਾਰ ਆ ਕੂੜੇ ਦੇ ਢੇਰਾਂ ਦੇ ਵਿੱਚੋਂ ਕੂੜਾ ਕੱਢ ਕੱਢ ਕੇ ਖਾਂਦਾ। ਅੱਖਾਂ ਤੋਂ ਅੰਨ੍ਹਾ ਹਰੀਸ਼ ਕੁਮਾਰ ਵਰਮਾ, ਸਨ ਆਫ ਸਰਜੀਤ ਕੁਮਾਰ ਵਰਮਾ। ਅੱਜ ਪਤਾ ਨਹੀਂ ਸਾਡੇ ਕਿਹੜੇ ਚੰਗੇ ਕਰਮ ਸੀ ਜਿਹੜੀ ਪ੍ਰਮਾਤਮਾ ਨੇ ਸਾਨੂੰ ਇੱਥੇ ਡਿਊਟੀ ਲਾ ਕੇ ਭੇਜਿਆ, ਇਸ ਬੰਦੇ ਦੀ ਸੇਵਾ ਬਖਸ਼ੀ ਆ। ਇੱਥੇ ਕਈ ਸਾਲਾਂ ਤੋਂ ਦੱਸਦੇ ਆ ਬੰਦੇ, ਪਿਛਲੇ ਸਾਲ ਤਾਂ ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਤੈਨੂੰ ਹਰੀਸ਼?
ਇੱਥੇ 3 ਸਾਲ ਦੇ ਉੱਪਰ ਹੋ ਗਏ।
3 ਸਾਲ ਤੋਂ ਉੱਪਰ ਹੋ ਗਏ ਹਰੀਸ਼ ਕਹਿੰਦਾ ਮੈਨੂੰ ਇੱਥੇ ਰਹਿੰਦੇ ਨੂੰ। ਚਲ ਮਾਰ ਛਾਲ, ਬੋਲੇ। ਖੜ ਜਾ, ਖੜ ਜਾ, ਖੜ ਜਾ।
ਹਰੀਸ਼, ਘਬਰਾ ਨਾ, ਅਸੀਂ ਤੇਰੇ ਭਰਾ ਵਾਂ ਵੀਰੇ। ਹਰੀਸ਼, ਤੇਰੇ ਭਰਾ ਵਾਂ ਵੀਰੇ, ਤੇਰੇ ਭਲੇ ਵਾਸਤੇ ਆਏ ਆ। ਘਬਰਾ ਨਾ ਵੀਰੇ, ਘਬਰਾ ਨਾ ਮੇਰਾ ਬਾਈ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਦੇਖੋ ਜੀ, ਇਹ ਵੀਰਾ ਕਿਹੜੀ ਹਾਲਤ ਦੇ ਵਿੱਚ ਰਹਿੰਦਾ ਸੀ। ਸੀਵਰੇਜ ਦੀ ਪਾਈਪ ਦੇ ਵਿੱਚ ਵੜ ਕੇ ਸੌਂਦਾ ਸੀ ਇਹ, ਉੱਥੇ ਹੀ ਰਹਿੰਦਾ ਸੀ, ਬਾਹਰ ਹੀ ਨਹੀਂ ਸੀ ਨਿਕਲਦਾ। ਰਾਤ ਨੂੰ ਮਾੜਾ ਮੋਟਾ ਨਿਕਲਦਾ ਸੀ, ਦਿਨੇ ਅੰਦਰ ਹੀ ਪਿਆ ਰਹਿੰਦਾ ਸੀ। ਔਰ ਅੱਖਾਂ ਦੀ ਲਾਈਟ ਹੈ ਨਹੀਂ ਸੀ, ਅੰਨ੍ਹਾ ਸੀ ਜਮਾਂ ਹੀ। ਤੇ ਲੁਧਿਆਣੇ ਸ਼ਹਿਰ ਦਾ ਹੀ ਰਹਿਣ ਵਾਲਾ, ਅਮਰਪੁਰੇ ਦਾ। ਮਾਂ-ਬਾਪ ਹੈ ਨਹੀਂ ਗੇ, ਭਰਾ ਹੈਗਾ ਪਰ ਕੋਈ ਪੁੱਛਦਾ ਨਹੀਂ। ਵੀਰੇ, ਤੇਰਾ ਪੂਰਾ ਨਾਂ ਕੀ ਆ?
ਹਰੀਸ਼ ਕੁਮਾਰ।
ਹਰੀਸ਼ ਕੁਮਾਰ, ਤੇਰਾ ਵਿਆਹ ਹੋਇਆ ਸੀ?
ਹਾਂਜੀ।
ਕਿੰਨੇ ਬੱਚੇ ਆ ਤੇਰੇ?
ਇੱਕ ਬੱਚਾ।
ਕੀ ਨਾਂ ਉਹਦਾ?
ਨਾਂ ਪਤਾ ਨਹੀਂ ਕੀ ਹੈ।
ਜੀ, ਕਿੱਥੇ ਵਿਆਹਿਆ ਸੀ ਤੂੰ?
ਮੈਂ ਸੀਤਾ ਕਲੋਨੀ।
ਸੀਤਾ ਕਲੋਨੀ। ਤੇਰੀ ਘਰ ਵਾਲੀ ਦਾ ਕੀ ਨਾਂ ਸੀ?
ਆਰਤੀ।
ਆਰਤੀ, ਠੀਕ ਹੈ। ਤੇਰੇ ਭਰਾ ਦਾ ਨਾਂ ਕੀ ਆ?
ਗਣੇਸ਼ੂ।
ਦਨੇਸ਼ੂ।
ਦਵਿੰਦਰ।
ਉਹ ਕੀ ਕੰਮ ਕਰਦਾ ਦਨੇਸ਼ੂ?
ਉਹ ਆਪਣਾ ਕੰਮ ਕਰਦਾ।
ਕੀ?
AC service.
AC service. ਤੁਸੀਂ ਕੀ ਕੰਮ ਕਰਦੇ ਸੀ? ਫੈਕਟਰੀ ਕੰਮ ਕਰਦੇ, ਲੋਹੇ ਵਾਲੀ ਫੈਕਟਰੀ 'ਚ ਹੈ?
ਹਾਂਜੀ ਹਾਂਜੀ।
ਕਿੰਨੀ ਤਨਖਾਹ ਹੁੰਦੀ ਤੁਹਾਡੀ?
ਮੇਰੀ ਸੀਗੀ 8800।
ਤੇ ਰੋਹਿਤ ਵੀਰੇ, ਐਦਾਂ ਕਿਵੇਂ ਹੋ ਗਿਆ ਹਰੀਸ਼ ਵੀਰੇ ਤੇਰੇ ਨਾਲ ਫਿਰ? ਆ ਕੀ ਅੱਖਾਂ ਦੀ ਲਾਈਟ ਚਲੇ ਗਈ, ਘਰ ਛੱਡਤਾ, ਉੱਥੇ ਰਹਿਣ ਲੱਗ ਗਿਆ ਜਾ ਕੇ ਤੂੰ?
ਹਾਂਜੀ।
ਕਾਹਤੋਂ?
ਉਹ ਮਤਲਬ ਡਿਲੀਵਰੀ ਤੋਂ ਬਾਅਦ 'ਚ ਆਈ ਨਹੀਂ ਵਾਈਫ।
ਅੱਛਾ, ਬੱਚਾ ਹੋਇਆ ਸੀ, ਵਾਪਸੀ ਨਹੀਂ ਆਈ?
ਵਾਪਸੀ ਨਹੀਂ ਆਈ। ਤੇ ਉਸ ਤੋਂ ਬਾਅਦ ਮੈਂ ਕੰਮ ਕਰਦਾ ਪਿਆ ਸੀਗਾ। ਕੰਮ ਕਰਦੇ ਇੱਧਰ ਆ ਗਿਆ, ਕੰਮ ਤੋਂ ਜਵਾਬ ਮਿਲ ਗਿਆ ਸੀ। ਤੇ
ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਇੱਥੇ ਰਹਿਣ ਲੱਗ ਗਿਆ।
ਉੱਥੇ ਜਿੱਥੋਂ ਲੈ ਕੇ ਆਏ ਤੈਨੂੰ?
ਹਾਂਜੀ।
ਅੱਖਾਂ ਦੀ ਲਾਈਟ ਕਿਵੇਂ ਚਲੇ ਗਈ ਫਿਰ ਤੇਰੀ?
ਅੱਖਾਂ ਦੀ ਲਾਈਟ ਆਪਣੇ ਆਪ ਹੀ ਚਲੀ ਗਈ।
ਜਦੋਂ ਤੂੰ ਉੱਥੇ ਰਹਿਣ ਲੱਗਿਆ?
ਹਾਂਜੀ।
ਉਦੋਂ ਦਿਖਣੋਂ ਹਟ ਗਿਆ ਸੀ?
ਉਦੋਂ ਦਿਖਣੋਂ ਹਟ ਗਿਆ।
ਕਿੰਨਾ ਕੁ ਟਾਈਮ ਉੱਥੇ ਰਿਹਾ ਵੀਰੇ?
ਉੱਥੇ ਰਿਹਾ ਕਮ ਸੇ ਕਮ 4-5 ਸਾਲ ਹੋ ਗਏ।
4-5 ਸਾਲ ਉੱਥੇ ਰਿਹਾ ਫਿਰ। ਉੱਥੇ ਆਸ-ਪਾਸ ਦੇ ਲੋਕ ਰੋਟੀ ਦੇ ਦਿੰਦੇ ਸੀ, ਤੂੰ ਖਾ ਲੈਂਦਾ ਸੀ?
ਹਾਂਜੀ।
ਤੇ ਉਹ ਪੁਲੀ ਦੇ ਥੱਲੇ ਵੜ ਕੇ ਪਿਆ ਰਿਹਾ?
ਉੱਥੇ ਹੋਟਲ ਲਵਾਇਆ ਸੀ।
ਅੱਛਾ, ਤੇ ਪੈਸੇ ਪੂਏ ਕੋਈ ਲੋਕ ਦੇ ਦਿੰਦੇ ਸੀ ਮਤਲਬ?
ਹਾਂਜੀ।
ਠੀਕ ਆ। ਹਰੀਸ਼, ਦੇਖੋ, ਹਰੀਸ਼ ਵੀਰਾ ਦੱਸਦਾ 4-5 ਸਾਲ ਉੱਥੇ ਰਿਹਾ ਹੈ ਫੁੱਟਪਾਥ ਦੇ ਕਿਨਾਰੇ ਤੇ, ਪੁਲੀ ਦੇ ਥੱਲੇ। ਕੋਈ ਭਰਾ ਨਹੀਂ ਦੇਖਣ ਆਇਆ, ਕੋਈ ਭੈਣ, ਕੋਈ ਮਤਲਬ ਗੱਲ ਤਾਂ ਉਹੀ ਆ ਵੀ ਜਦੋਂ ਨੱਚਣਾ ਟੱਪਣਾ, ਖੁਸ਼ੀਆਂ ਵਾ, ਪੈਸੇ ਖੇੜੇ ਆ, ਉਦੋਂ ਸਾਰੇ ਹੀ ਆਪਣੇ ਆ, ਤੇ ਜਦੋਂ ਐਸੀ ਕੋਈ ਮੁਸੀਬਤ ਆ, ਫਿਰ ਕੋਈ ਆਪਣਾ ਨਹੀਂ। ਹਰੀਸ਼ ਦੀਆਂ ਅੱਖਾਂ ਦੀ, ਵੀਰ ਦੀਆਂ ਰੋਸ਼ਨੀ ਵਾਪਸ ਆ ਜਾਵੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਟ੍ਰੀਟਮੈਂਟ ਚੱਲੀ ਜਾਂਦਾ ਵਾ ਵੀਰ ਦਾ। ਅਰਦਾਸ ਕਰਿਓ ਇਹਦੀ ਅੱਖਾਂ ਦੀ ਲਾਈਟ ਆ ਜਾਵੇ। ਡਾਕਟਰਾਂ ਨੇ ਕਿਹਾ ਵੀ ਪਿੱਛੋਂ ਜਿਹੜੀ ਲਾਈਟ ਆ ਉਹ ਜਾ ਚੁੱਕੀ ਹੈ।
ਪਰ ਉਹਦੇ ਘਰ, ਉਹਦੇ ਰੰਗ ਉਹੀ ਜਾਣੇ। ਅਰਦਾਸ ਜ਼ਰੂਰ ਕਰਿਓ ਇਸ ਵੀਰ ਵਾਸਤੇ। Waheguru ਜੀ ਕਾ ਖਾਲਸਾ, waheguru.